ਹੁਣ ਤੱਕ ਦੀ ਪੇਮੈਂਟ ਜਿਹੜੀ ਹੈਗੀ ਹੈ ਇਹਨਾਂ ਦੀ, ਅਵਤਾਰ ਸਿੰਘ ਇਕਵੰਜਾ ਸੌ, ਉਸ ਤੋਂ ਬਾਅਦ ਫਿਰ ਅਵਤਾਰ ਸਿੰਘ ਜਿਹੜਾ ਇਕਵੰਜਾ ਸੌ, ਰਜਿੰਦਰ ਸਿੰਘ ਜਿਹੜਾ ਆ ਉਹ ਅੱਠ ਹਜ਼ਾਰ ਹੈਗਾ ਤੇ ਸ- ਸਵਰਨਜੀਤ ਸਿੰਘ ਜਿਹੜਾ ਗਿਆਰਾਂ ਹਜ਼ਾਰ, ਅਮਨਦੀਪ ਜਿਹੜਾ ਗਿਆਰਾਂ ਹਜ਼ਾਰ, ਜਸਵੰਤ ਸਿੰਘ ਜਿਹੜਾ ਆ ਉਹ ਬਾਈ ਹਜ਼ਾਰ ਦਿੰਦਾ ਹੈ, ਸੁਖਦੇਵ ਜਿਹੜਾ ਗਿਆਰਾਂ ਹਜ਼ਾਰ ਦਿੰਦਾ ਹੈ, ਫਿਰ ਜਸਵੰਤ ਗਿਆਰਾਂ ਹਜ਼ਾਰ ਹੈ, ਸਿਮਰਨਜੀਤ ਸਿੰਘ ਜਿਹੜਾ ਪੱਚੀ ਹਜ਼ਾਰ ਹੈ ਤੇ ਸੀਮਾ ਜਿਹੜੀ ਹੈਗੀ ਹੈ, ਇਹ ਤਾਂ- ਇਹ ਤੁਹਾਡੇ ਖੁਦ ਦਾ ਹੀ ਆ। ਇਹ ਹੁਣ ਤੱਕ ਜਿਹੜੀ ਹੈ ਮਿਨੀਮਮ ਜਿਹੜੀ ਹੈ ਇੱਕ ਲੱਖ ਤੇ ਕੁਛ ਜਿਹੜੀ ਪੌਣੇ ਡੇਢ ਪੌਣੇ ਦੋ ਲੱਖ ਜਿਹੜੀ ਹੈ ਹੁਣ ਤੱਕ ਇਹਨਾਂ ਨੂੰ ਜਿਹੜੀ ਹੈ ਮਦਦ ਹੋ ਚੁੱਕੀ ਹੈ।
ਅਸੀਂ ਕਿਹੜਾ ਬਹੁਤਾ ਵੱਡਾ ਕੁਛ ਵੀ ਨਹੀਂ ਸਾਡੇ ਕੋਲ, ਅਸੀਂ ਤੇ ਥੋੜਾ ਬਹੁਤਾ ਬਸ ਜਿੰਨਾ ਕੁ।
ਤੇਰੇ ਡੈਡੀ ਦਾ ਨਾਮ ਲਿਖਾਂ? ਕੀ ਨਾਮ ਡੈਡੀ ਦਾ? ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਕਹਿੰਦੇ ਕੌਣ ਕਹਿੰਦੇ ਕਿ ਰੱਬ ਨਜ਼ਰੇ ਨਹੀਂ ਆਉਂਦਾ, ਕੌਣ ਕਹਿੰਦਾ ਕਿ ਰੱਬ ਨਜ਼ਰੇ ਨਹੀਂ ਆਉਂਦਾ? ਦਰਅਸਲ ਔਖੇ ਟਾਈਮ ਦੇ ਵਿੱਚ ਕਿਸੇ ਵੱਲੋਂ ਕਿਸੇ ਦੀ ਕੀਤੀ ਗਈ ਮਦਦ ਉਹ ਰੱਬ ਦਾ ਭੇਜਿਆ ਹੋਇਆ ਫਰਿਸ਼ਤਾ ਹੀ ਹੁੰਦਾ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਐਮਐਚ ਪੰਜਾਬ ਚੈਨਲ ਤੇ ਮੈਂ ਹਾਂ ਤੁਹਾਡੇ ਨਾਲ ਨੀਰੂ। ਪਿਛਲੇ ਦਿਨੀ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਵਸਦੀ ਹੈ, ਜਿੱਥੇ ਪੰਜਾਬ ਉਥਲ ਪੁਥਲ ਹੁੰਦਾ ਹੈ, ਉੱਥੇ ਪੰਜਾਬ ਦੇ ਨੌਜਵਾਨ ਗੱਭਰੂ ਜਿਹੜੇ ਕਿ ਸ਼ੇਰ ਸਵਾ ਸ਼ੇਰ ਨੇ, ਚਾਹੇ ਬਿਜ਼ਨਸ ਦੇ ਲਈ ਰੁੱਖ ਵਿਦੇਸ਼ਾਂ ਵੱਲ ਕਰਦੇ ਨੇ, ਪਰ ਜਦੋਂ ਪੰਜਾਬ ਤੇ ਆਫਤ ਪਈ ਨਜ਼ਰ ਆਉਂਦੀ ਹੈ ਤਾਂ ਮੁੜ ਤੋਂ ਰੁੱਖ ਜਿਹੜੇ ਪੰਜਾਬ ਦੇ ਵੱਲ ਕਰਦੇ ਹੋਏ ਨਜ਼ਰ ਆਏ। ਜੀ ਹਾਂ, ਜਿੱਥੇ ਐਮਐਚ ਪੰਜਾਬ ਚੈਨਲ ਦੀ ਟੀਮ ਦੇ ਵੱਲੋਂ ਹਰ ਥਾਂ ਤੇ ਕੀਤੀ ਗਈ ਕਵਰੇਜ ਦਾ ਵੱਡਾ ਅਸਰ ਵੇਖਣ ਨੂੰ ਮਿਲਿਆ, ਜਿੱਥੇ ਹਰੇਕ ਥਾਂ ਦੀ ਕਵਰੇਜ ਕੀਤੀ ਗਈ, ਜਿੱਥੇ ਇਸ ਹੜ੍ਹ ਦੇ ਨਾਲ ਕਈਆਂ ਦੇ ਘਰ ਰੁੜੇ, ਕਈਆਂ ਦੇ ਜੀ ਇਸ ਹੜ੍ਹ ਦੇ ਵਿੱਚ ਜਿਹੜੇ ਮੁਆਏ, ਬਿਜ਼ਨਸ ਠੱਪ ਹੁੰਦੇ ਨੇ, ਉੱਥੇ ਹੀ ਦੁਬਈ ਤੋਂ ਕੰਟੈਕਟ ਜਿਹੜਾ ਐਮਐਚ ਪੰਜਾਬ ਚੈਨਲ ਦੀ ਟੀਮ ਦੇ ਨਾਲ ਕੀਤਾ ਗਿਆ, ਜਿੱਥੇ ਵ- ਦੁਬਈ ਤੋਂ ਟਰਾਂਸਪੋਰਟ ਕੰਪਨੀਆਂ ਦੇ ਮਾਲਕ ਜਿਹੜੇ ਜਦੋਂ ਐਮਐਚ ਪੰਜਾਬ ਚੈਨਲ ਦੇ ਸੀਐਮਡੀ ਪ੍ਰਦੀਪ ਸਿੰਘ ਕਰੜਾ ਉਹਨਾਂ ਦੇ ਨਾਲ ਕੰਟੈਕਟ ਕਰਦੇ ਨੇ ਕਿ ਸਾਨੂੰ ਉਹਨਾਂ ਪਿੰਡਾਂ ਦੇ ਵਿੱਚ ਲਿਜਾਇਆ ਜਾਏ ਜਿਨ੍ਹਾਂ ਪਿੰਡਾਂ ਦੇ ਵਿੱਚ ਜਿਹੜੀ ਹੜ੍ਹ ਦੀ ਆਫਤ ਜਿਹੜੀ ਆਈ ਹੈ। ਜਦੋਂ ਦੁਬਈ ਤੋਂ ਵੀਰ ਜਿਹੜੇ ਪੰਜਾਬ ਦੇ ਵਿੱਚ ਐਂਟਰੀ ਕਰਦੇ ਨੇ ਤਾਂ ਐਮਐਚ ਪੰਜਾਬ ਚੈਨਲ ਦੀ ਟੀਮ ਦੇ ਵੱਲੋਂ ਉਹਨਾਂ ਵੀਰਾਂ ਨੂੰ ਜਿਹੜੇ ਇਹਨਾਂ ਸਰਹੱਦੀ ਪਿੰਡਾਂ ਦਾ ਦੌਰਾ ਕਰਵਾਇਆ ਜਾਂਦਾ, ਜਿੱਥੇ ਲੱਖਾਂ ਦੇ ਹਿਸਾਬ ਨਾਲ ਪੈਸੇ ਇਹਨਾਂ ਪਿੰਡਾਂ ਨੂੰ ਦਿੱਤੇ ਗਏ। ਉੱਥੇ ਹੀ ਇੱਕ ਘਰ ਅਜਿਹਾ ਸੀਗਾ ਕੋਲੀਆਂ ਮੋੜ ਤੇ, ਜਿੱਥੇ ਇਸ ਪਾਣੀ ਦੀ ਆਫਤ ਨਾਲ ਉਹ ਘਰ ਜਿਹੜਾ ਢਾਹ ਢੇਰੀ ਹੁੰਦਾ ਹੈ ਤੇ ਜਿਹੜੇ ਭੈਣਾਂ ਸੀਗੀਆਂ ਕੁਆਰੀਆਂ ਜਵਾਨ ਜਿਹੜੀਆਂ ਘਰੋਂ ਬੇਘਰ ਹੁੰਦੀਆਂ ਨੇ, ਉਹਨਾਂ ਵੀਰਾਂ ਦੇ ਵੱਲੋਂ ਮਿਨੀਮਮ ਜਿਹੜਾ ਹੁਣ ਤੱਕ ਗੱਲ ਕੀਤੀ ਜਾਵੇ ਤਾਂ ਇੱਕ ਲੱਖ ਨੌ ਹਜ਼ਾਰ ਰੁਪਇਆ ਜਿਹੜਾ ਹੁਣ ਤੱਕ ਆਨਲਾਈਨ ਜਿਹੜਾ ਪੇ ਕੀਤਾ ਗਿਆ, ਨਾਲ ਦੇ ਨਾਲ ਕੈਸ਼ ਵੀਹ ਹਜ਼ਾਰ ਦਿੱਤਾ ਗਿਆ। ਤੇ ਤੀਸਰਾ ਫਰਿਸ਼ਤਾ ਹਲਕਾ ਸੁਜਾਨਪੁਰ ਦਾ ਪਿੰਡ ਬਸਰੂਪ ਤੋਂ ਜਿਹੜੇ ਆ ਮਾਸਟਰ ਤਾਰਾ ਸਿੰਘ ਜਿਹੜੇ ਕਿ ਰਿਟਾਇਰ ਨੇ, ਉਹਨਾਂ ਦੇ ਵੱਲੋਂ ਅੱਜ ਵੀਹ ਹਜ਼ਾਰ ਦਾ ਚੈੱਕ ਜਿਹੜਾ ਇਸ ਪਰਿਵਾਰ ਨੂੰ ਦਿੱਤਾ ਗਿਆ। ਕਹਿੰਦੇ ਬੂੰਦ ਬੂੰਦ ਦੇ ਨਾਲ ਸਾਗਰ ਭਰਦਾ ਆ। ਜੇਕਰ ਗੱਲ ਕੀਤੀ ਜਾਵੇ ਇਸ ਪਰਿਵਾਰ ਨੂੰ ਹੁਣ ਤੱਕ ਜਿਹੜੀ ਮਿਨੀਮਮ ਡੇਢ ਤੋਂ ਪੌਣੇ ਦੋ ਲੱਖ ਜਿਹੜੀ ਆ ਮਦਦ ਹੋ ਚੁੱਕੀ ਹੈ। ਮਾਸਟਰ ਤਾਰਾ ਸਿੰਘ ਸਾਡੇ ਨਾਲ ਮੌਜੂਦ ਆ। ਸਰ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਐਮਐਚ ਪੰਜਾਬ ਚੈਨਲ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੁਹਾਡਾ ਸਗੋਂ ਧੰਨਵਾਦ ਤੁਹਾਡਾ ਬਣਦਾ ਹੈਗਾ, ਜਿਨ੍ਹਾਂ ਨੇ ਇੰਨੀ ਮਿਹਨਤ ਕੀਤੀ ਹੈਗੀ ਹੈ, ਤੇ ਨਹੀਂ ਤਾਂ ਸਾਡੇ ਤੱਕ ਇਹ ਆਵਾਜ਼ ਜਾਣੀ ਨਹੀਂ ਸੀ। ਪ੍ਰਦੀਪ ਭਾਜੀ ਨੇ ਵੀਡੀਓ ਬਣਾਈ ਤੇ ਅਸੀਂ ਮੈਂ ਤੇ ਪ੍ਰਦੀਪ ਭਾਜੀ ਨੂੰ ਉਸ ਵੇਲੇ ਕਿਹਾ ਸੀ, ਮੈਂ ਅਕਾਊਂਟ ਦਿਓ ਇਹਨਾਂ ਬੱਚੀਆਂ ਦਾ ਅਕਾਊਂਟ ਨੰਬਰ 'ਚ, ਮੈਂ ਆਪਣਾ ਜੋ ਸਰਦਾ ਬਣਦਾ ਹੈਗਾ ਮੈਂ ਵੀ ਆਪਣਾ ਯੋਗਦਾਨ ਪਾ ਦਿੰਦਾ ਹੈਗਾ। ਹੈ ਤੇ ਕੁਛ ਵੀ ਨਹੀਂ ਹੈ। ਮੈਂ ਪਹਿਲੇ ਵੀ ਦੱਸਿਆ, ਜਿਵੇਂ ਕਿ ਇੱਕ ਚਿੜੀ ਜਿਹੜੀ ਆ ਉਹ ਚੁੰਝ ਭਰ ਭਰ ਕੇ ਜੰਗਲ ਵਿੱਚ ਲੱਗੀ ਹੋਈ ਅੱਗ ਨੂੰ ਬੁਝਾ ਰਹੀ ਹੈ, ਤੇ ਉਹ ਉਹਨੂੰ ਪੁੱਛਿਆ ਕਿ ਤੇਰੀ ਇਹ ਇੰਨੇ ਕੁ ਪਾਣੀ ਨਾਲ ਅ, ਅੱਗ ਬੁਝ ਜਾਏਗੀ? ਉਹ ਕਹਿੰਦੀ ਨਹੀਂ, ਮੈਂ ਮੈਂ ਆਪਣਾ ਫਰਜ਼ ਨਿਭਾ ਰਹੀ ਹਾਂ। ਤੇ ਉਸੇ ਤਰ੍ਹਾਂ ਅਸੀਂ ਵੀ ਆਪਣਾ ਫਰਜ਼ ਨਿਭਾਇਆ ਅੱਜ ਇਹਨਾਂ ਬੱਚਿਆਂ ਨੂੰ ਕਿ ਇਹਨਾਂ ਦਾ ਦ- ਦਰਦ ਜਿਹੜਾ ਪੂਰੀ ਤਰ੍ਹਾਂ ਤੇ ਅਸੀਂ ਸਮਾਪਤ ਨਹੀਂ ਕਰ ਸਕਦੇ, ਇਹ ਪਰਮਾਤਮਾ ਵੱਲੋਂ ਇੱਕ ਬੜੀ ਵੱਡੀ ਆਫਤ ਪਈ ਹੈਗੀ ਹੈ। ਤੇ ਦੂਜਾ ਮੈਂ ਇਹ ਵੀ ਕਹਿਣਾ ਚਾਹੁੰਦਾ ਨਾਲ ਕਿ ਇਹ ਸਰਕਾਰਾਂ ਦਾ ਰੋਲ ਇਹਦੇ ਵਿੱਚ ਵੱਧ ਹੈਗਾ। ਜਦੋਂ ਦਾ ਕਿਸਾਨ ਅੰਦੋਲਨ ਹੋਇਆ ਹੈਗਾ, ਉਦੋਂ ਤੋਂ ਪੰਜਾਬ ਨੂੰ ਜਿਹੜਾ ਹੈ ਸੈਂਟਰ ਦੀ ਸਰਕਾਰ ਖਾਸ ਤੌਰ ਤੇ ਉਹ ਬੁਰੀ ਅੱਖ ਨਾਲ ਦੇਖ ਰਹੀ ਹੈ। ਇਹਨਾਂ ਸਾਰੇ ਸਤਲੁਜ, ਬਿਆਸ, ਰਾਵੀ, ਤਿੰਨਾਂ ਪਾਣੀ ਤਿੰਨਾਂ ਦਾ ਦਰਿਆਵਾਂ ਦਾ ਪਾਣੀ ਦਾ ਕੰਟਰੋਲ ਜਿਹੜਾ ਹੈਗਾ, ਡੈਮਾਂ ਦਾ ਕੰਟਰੋਲ ਜਿਹੜਾ ਉਹ ਸੈਂਟਰ ਦੇ ਹੱਥ ਹੈ। ਕਿਉਂ ਨਹੀਂ ਜਦੋਂ ਮੌਸਮ ਵਿਭਾਗ ਦੀਆਂ ਚੇਤਾਵਨੀਆਂ ਦਿੱਤੀਆਂ ਜਾਂਦੀਆਂ ਨੇ, ਕਿਉਂ ਉਹਨੂੰ ਪਹਿਲਾਂ ਤੋਂ ਥੋੜ੍ਹਾ ਥੋੜ੍ਹਾ ਪਾਣੀ ਜਿਹੜਾ ਉਹ ਛੱਡਿਆ ਜਾਂਦਾ, ਪਾਣੀ ਦਾ ਲੈਵਲ ਉੱਥੋਂ ਤੱਕ ਖਤਰੇ ਤੱਕ ਜਾਣ ਹੀ ਨਾ ਦਿੱਤਾ ਜਾਵੇ ਤੇ ਇਹ ਆਫਤ ਹੀ ਨਾ ਆਂਦੀ। ਲੇਕਿਨ ਪੰਜਾਬ ਦੇ ਵਿੱਚ ਜੋ ਕੁਝ ਵਾਪਰਿਆ ਬਹੁਤ ਬੁਰਾ ਵਾਪਰਿਆ, ਬਹੁਤ ਵੱਡਾ ਪੰਜਾਬ ਦਾ ਨੁਕਸਾਨ ਹੋਇਆ। ਅੱਜ ਕੋਹਲੀਆਂ ਵਿੱਚ ਅਸੀਂ ਇੱਥੇ ਆਏ ਹੈਗੇ ਆ ਤੇ ਇੱਥੇ ਵੀ ਜਿੰਨੇ ਵੀ ਇਹ ਘਰ ਅਸੀਂ ਦੇਖ ਰਹੇ ਹਾਂ, ਬੜਾ ਨੁਕਸਾਨ ਹੋਇਆ ਹੈਗਾ। ਤੇ ਚਲੋ ਅਸੀਂ ਇਹੋ ਕਹਾਂਗੇ, ਪਰਮਾਤਮਾ ਅੱਗੇ ਅਰਦਾਸ ਕਰਾਂਗੇ ਸੱਚੇ ਪਾਤਸ਼ਾਹ ਜੀ ਕਿ ਇਹ ਜਿਹੜੀ ਆਫਤ ਆਈ ਹੈ ਇਸ ਵਿੱਚੋਂ ਤੁਸੀਂ ਹੀ ਸਾਨੂੰ ਬਾਹਰ ਕੱਢ ਸਕਦੇ ਹੋ। ਬਾਕੀ ਉਹਦੀ ਕਿਰਪਾ ਦੇ ਨਾਲ ਹੀ ਜੇ ਕੋਈ ਆ ਰਿਹਾ ਇੱਥੇ, ਕੋਈ ਇਹਨਾਂ ਦੀ ਮਦਦ ਵਾਸਤੇ ਆ ਰਿਹਾ, ਉਹਦੀ ਕਿਰਪਾ ਨਾਲ ਹੀ ਉਹੀ ਮਨ ਵਿੱਚ ਕੋਈ ਚੇਂਜ ਲਿਆਂਦਾ ਹੈਗਾ, ਉਹੀ ਮਨ ਵਿੱਚ ਤਰਸ ਲਿਆਂਦਾ ਹੈਗਾ। ਤੇ ਮਿਥਿਆ ਤਨ ਨਹੀਂ ਪਰਉਪਕਾਰਾ, ਗੁਰੂ ਸਾਹਿਬ ਸਾਨੂੰ ਕਹਿੰਦੇ ਨੇ ਕਿ ਜਿਹੜਾ ਪਰਉਪਕਾਰ ਸਰੀਰ ਨਹੀਂ ਕੱਸਦਾ ਉਹ ਇਸ ਸੰਸਾਰ ਵਿੱਚ ਸਮਝੋ ਮਿਥਿਆ ਵਿਅਰਥ ਹੈ। ਤੋ ਇਸ ਲਈ ਗਰੀਬ ਦਾ ਮੂੰਹ ਗੁਰੂ ਕੀ ਗੋਲਕ, ਗੁਰੂ ਸਾਹਿਬਾਂ ਦਾ ਉਪਦੇਸ਼ ਹੈ। ਆਓ ਸਾਰੇ ਰਲ ਮਿਲ ਕੇ ਤੇ ਇਹਨਾਂ ਦੇ ਨਾਲ ਜਿਨ੍ਹਾਂ ਦੇ ਇੰਨੀ ਵੱਡੀ ਬਿਪਤਾ ਪਈ ਹੋਈ ਹੈ, ਇਹਨਾਂ ਨਾਲ ਅਸੀਂ ਖੜੇ ਹੋਈਏ। ਧੰਨਵਾਦ ਬਹੁਤ ਸਾਰਿਆਂ ਦਾ ਜੀ।
ਮਾਸਟਰ ਜੀ, ਇਹ ਸਵਾਲ ਪੁੱਛਣਾ ਚਾਹੁੰਦੇ ਕਿਉਂਕਿ ਅਸੀਂ ਇਹ ਜੇਕਰ ਜਨਮ ਦਿਨ ਦੀ ਗੱਲ ਕੀਤੀ ਜਾਵੇ, ਬਰਥਡੇ ਪਾਰਟੀਆਂ ਦੀ ਗੱਲ ਕੀਤੀ ਜਾਵੇ, ਛੋਟੀ ਮੋਟੀ ਪਾਰਟੀ, ਅੱਜ ਹਜ਼ਾਰਾਂ ਦੇ ਖਰਚੇ ਕੀਤੇ, ਅੱਜ ਦਸਵੰਧ ਦੇ ਵਿੱਚੋਂ ਤੁਹਾਨੂੰ ਦਸਵਾਂ ਹਿੱਸਾ ਜਿਹੜਾ ਇਸ ਪਰਿਵਾਰ ਨੂੰ ਦਿੱਤਾ ਗਿਆ, ਕਿੰਨਾ ਕੁ ਸਕੂਨ ਮਿਲਦਾ ਕਿਸੇ ਦੀ ਹੈਲਪ ਕਰ, ਰੱਬ ਨਾ ਕਰੇ ਲੋੜ ਪਵੇ ਕਦੀ ਕਿਸੇ ਨੂੰ ਇਦਾਂ ਕਰਨ ਦੀ, ਕਿੰਨਾ ਕੁ ਸਕੂਨ ਮਿਲਿਆ? ਇਸ ਪਰਿਵਾਰ ਨਾਲ ਗੱਲਬਾਤ ਕੀਤੀ ਕਿ ਕਿਵੇਂ ਦਾ ਮਹਿਸੂਸ ਹੋਇਆ?
ਦੇਖੋ, ਅਹ ਦਸਵੰਧ ਜਿਹੜਾ ਆ ਉਹ ਲੋੜਵੰਦਾਂ ਲਈ ਹੀ ਹੁੰਦਾ ਹੈ ਤੇ ਲੋੜਵੰਦਾਂ ਨੂੰ ਦੇਣਾ ਬਣਦਾ ਹੈ। ਦਸਵੰਧ ਜਿਹੜਾ ਕੋਈ ਕੱਢਦਾ ਹੈ ਉਹ ਇਹੀ ਸੋਚ ਕੇ ਲੋੜਵੰਦਾਂ ਵਾਸਤੇ ਹੀ ਕੱਢਦਾ ਹੈਗਾ। ਦੂਜੀ ਗੱਲ ਇਹ ਹੈ ਕਿ ਇਹਨਾਂ ਬੱਚੀਆਂ ਨੇ ਵਿਚਾਰੀਆਂ ਨੂੰ ਜਿਹੜੀਆਂ ਰਹਿ ਗਈਆਂ ਨੇ, ਅਨਾਥ ਕਹਾਂਗੇ ਕਿ ਇੱਕ ਤਰ੍ਹਾਂ ਦੇ ਅਨਾਥ ਹੀ, ਹੋ ਗਈਆਂ ਨੇ। ਤੇ ਬਾਕੀ ਜਿਹੜਾ ਕਿਸੇ ਨੂੰ ਦੇ ਕੇ ਜੋ ਸਾਡੇ ਪੰਜਾਬ ਵਿੱਚ, ਮੈਂ ਕਿਹਾ ਦਿਖਾਵੇ, ਅਸੀਂ ਪੰਜਾਬੀ ਲੋਕ, ਮਾਫ ਕਰਨਾ, ਅਸੀਂ ਦਿਖਾਵੇ ਵਿੱਚ ਬਹੁਤ ਵਿਸ਼ਵਾਸ ਕਰਦੇ ਹਾਂ। ਜਨਮ ਦਿਨ ਹੀ ਮਨਾਉਣੇ ਹੋਣ ਤੇ ਅਸੀਂ ਉੱਤੇ ਲੱਖਾਂ ਰੁਪਏ ਖਰਚ ਕਰ ਦਿੰਦੇ ਹਾਂ। ਵਿਆਹਾਂ ਸ਼ਾਦੀਆਂ ਵਿੱਚ ਫਜ਼ੂਲ ਦੀ ਖਰਚੀ ਉੱਪਰ ਅਸੀਂ ਬਹੁਤ ਜ਼ਿਆਦਾ ਅਸੀਂ ਦਿਖਾਵੇ ਕਰ ਕਰਕੇ ਤੇ ਫਜ਼ੂਲ ਖਰਚ ਜਿਹੜਾ ਕਰਕੇ ਆਪਣਾ ਪੈਸਾ ਜਿਹੜਾ ਵੇਸਟ ਕਰ ਰਹੇ ਹਾਂ। ਮੈਂ ਤਾਂ ਕਹਿੰਦਾ ਕਿ ਸਾਨੂੰ ਸਾਰਿਆਂ ਨੂੰ ਆਪਣਾ ਇਹ ਫਜ਼ੂਲ ਖਰਚੀਆਂ ਰੋਕ ਕੇ ਤੇ ਕੁਝ ਸਮੇਂ ਲਈ, ਇਹ ਕੋਈ ਇੱਕ ਦੋ ਦਿਨ ਦੀ ਗੱਲ ਨਹੀਂ ਹੈ, ਘੱਟੋ ਘੱਟ ਵੀ ਮੇਰਾ ਖਿਆਲ ਹੈ ਜਿਵੇਂ ਰਵੀ ਖਾਲਸਾ ਏਡ ਵਾਲੇ ਅੱਜ ਦੱਸ ਰਹੇ ਸੀ, ਉਹਨਾਂ ਦੀ ਵੀਡੀਓ ਮੈਂ ਸੁਣੀ ਕਿ ਇਹ ਕੋਈ ਦੋ ਚਾਰ ਦਿਨਾਂ ਦਾ ਕੰਮ ਨਹੀਂ ਹੈ ਤੇ ਸਾਲਾਂ ਬੱਧੀ ਕੰਮ ਹੈ। ਤੋ ਸਾਲਾਂ ਦੇ ਵਿੱਚ ਅਸੀਂ ਇਹਨੂੰ ਪੰਜਾਬ ਨੂੰ ਮੁੜ ਜਿਹੜਾ ਆਪਣੇ ਪੈਰਾਂ ਤੇ ਲਿਆ ਸਕਦੇ ਹਾਂ। ਇਸ ਲਈ ਅਸੀਂ ਪੰਜਾਬ ਵਾਸੀਆਂ ਨੂੰ ਮੈਂ ਇੱਕ ਸੁਨੇਹਾ ਦਿਆਂਗਾ ਕਿ ਅਸੀਂ ਆਪਣੀਆਂ ਫਜ਼ੂਲ ਖਰਚੀਆਂ ਜਿਹੜੀਆਂ ਨੇ ਉਹ ਰੋਕੀਏ, ਦਿਖਾਵੇ ਰੋਕੀਏ ਅਸੀਂ, ਤੇ ਇਹੋ ਜਿਹੇ ਜਿਹੜੇ ਸਾਡੇ ਵਿਪਤਾ ਬਣੀ ਹੋਈ ਹੈ ਉਹਦੇ ਵਿੱਚ ਆਪਣਾ ਵੱਧ ਚੜ੍ਹ ਕੇ ਅਸੀਂ ਆਪਣਾ ਯੋਗਦਾਨ ਪਾਈਏ, ਤਾਂ ਕਿ ਅਸੀਂ ਵੀ ਉਸ ਪਰਮਾਤਮਾ ਨੂੰ ਇਹ ਕਹਿਣ ਜੋਗੇ ਹੋ ਜਾਈਏ ਕਿ ਇਸ ਸੰਸਾਰ ਵਿੱਚ ਅਸੀਂ ਵੀ ਕੁਛ ਨਾ ਕੁਛ ਅਸੀਂ ਕੀਤਾ, ਸਾਡੀ ਜੋ ਡਿਊਟੀ ਲਾਈ ਸੀ ਅਸੀਂ ਨਿਭਾਈ ਹੈ।
ਮੀਡੀਆ ਚੌਥਾ ਸਤੰਭ ਮੰਨਿਆ ਜਾਂਦਾ ਪਬਲਿਕ ਦਾ, ਹਰੇਕ ਥਾਂ ਤੇ ਜਿਹੜੀ ਹੈ ਕਵਰੇਜ ਜਿਹੜੀ ਹੈ ਚੈਨਲਾਂ ਦੇ ਵੱਲੋਂ ਕੀਤੀ ਗਈ, ਕੀ ਕਹਿਣਾ ਚਾਹੁੰਦੇ? ਕਿਉਂਕਿ ਵੱਡਾ ਅਸਰ ਜਿਹੜਾ ਜਿੱਥੇ ਦੁਬਈ ਦੇ ਟਰਾਂਸਪੋਰਟ ਮਾਲਕ ਸੀਗੇ, ਐਮਐਚ ਪੰਜਾਬ ਚੈਨਲ ਦੇ ਨਾਲ ਕੰਟੈਕਟ ਕੀਤਾ ਜਾਂਦਾ, ਜਦੋਂ ਸੀਐਮਡੀ ਨਾਲ ਗੱਲਬਾਤ ਕੀਤੀ ਜਾਂਦੀ ਹੈ ਤਾਂ ਉਹਨਾਂ ਪਿੰਡਾਂ ਦਾ ਦੌਰਾ ਕਰਵਾਇਆ ਜਾਂਦਾ। ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਵੱਡਾ ਅਸਰ ਵੇਖਣ ਨੂੰ ਮਿਲਿਆ, ਜਿੱਥੇ ਬੂੰਦ ਬੂੰਦ ਨਾਲ, ਤੁਸੀਂ ਪਹਿਲਾਂ ਕਿਹਾ ਕਿ ਬੂੰਦ ਬੂੰਦ ਨਾਲ ਸਾਗਰ ਭਰ ਜਾਂਦਾ, ਹੁਣ ਹਰੇਕ ਕੋਈ ਲੱਗਾ ਹੋਇਆ ਜਿੰਨਾ ਬਣ ਪਾਉਂਦਾ, ਜਿੱਦਾਂ ਤੁਸੀਂ ਆਪਣੀ ਮਦਦ ਕੀਤੀ ਹੈ ਨਾ ਪਰਿਵਾਰਾਂ ਦੇ ਲਈ, ਹਰੇਕ ਕੋਈ ਲੱਗਾ ਇਸ ਘਰ ਨੂੰ ਮੁੜ ਤੋਂ ਪਹਿਲਾਂ ਵਾਂਗੂ ਖੜਾ ਕਰਨ ਵਾਸਤੇ। ਕਿਵੇਂ ਰੋਲ ਸਮਝਦੇ ਹੋ ਕਿ ਮੀਡੀਆ ਦਾ ਜਿਹੜਾ ਹੈਗਾ?
ਦੇਖੋ, ਜੇ ਮੀਡੀਆ ਨਾ ਹੋਵੇ ਤਾਂ ਸਾਡੇ ਤੱਕ ਖਬਰ ਨਹੀਂ ਸੀ ਪਹੁੰਚਣੀ। ਸਾਰੇ ਇੱਕ ਇੱਕ ਜਨ ਜਨ ਤੱਕ ਜਿਹੜੀ ਹੈ ਖਬਰ ਪਹੁੰਚ ਰਹੀ ਹੈ ਤੋ ਉਹ ਮੀਡੀਆ ਰਾਹੀਂ, ਖਾਸ ਕਰਕੇ ਸੋਸ਼ਲ ਮੀਡੀਆ ਰਾਹੀਂ। ਜਿਹੜਾ ਸੋਸ਼ਲ ਮੀਡੀਆ ਹੈ ਬਹੁਤ ਵੱਡਾ ਰੋਲ, ਪਰਮਾਤਮਾ ਵਰਗਾ ਰੋਲ ਜਿਹੜਾ ਉਹ ਅਦਾ ਕਰ ਰਿਹਾ ਹੈਗਾ, ਸਾਰਿਆਂ ਨੂੰ ਸੁਚੇਤ ਕਰ ਰਿਹਾ ਹੈਗਾ। ਕਵਰੇਜ ਲੈ ਲੈ ਕੇ ਮੈਂ ਤੁਹਾਡਾ ਵੀ ਦੇਖਿਆ ਸੀ ਕਿ ਉਸ ਥਾਵਾਂ ਤੇ ਜਿੱਥੇ ਅਸੀਂ ਜਾ ਹੀ ਨਹੀਂ ਸਕਦੇ, ਉਹਨਾਂ ਥਾਵਾਂ ਤੇ ਹੀ ਪਹੁੰਚ ਕੇ ਤੇ ਬੜੀ ਦਲੇਰੀ ਦੇ ਨਾਲ ਤੁਸੀਂ ਉੱਥੋਂ ਕਵਰੇਜ ਕੀਤੀ ਹੋਈ ਹੈ। ਤਾਂ ਮੀਡੀਆ ਦਾ ਬਹੁਤ ਵੱਡਾ ਰੋਲ ਹੈ। ਅਗਰ ਮੀਡੀਆ ਨਾ ਹੋਵੇ ਤੇ ਅਸੀਂ ਇਹਨਾਂ ਦੀ ਇਹ ਮਦਦ ਕਰ ਹੀ ਨਹੀਂ ਸਕਦੇ। ਇੰਨਾ ਆ ਕੇ ਦੇਖਾਂਗੇ ਕਿੰਨਾ ਕੁ ਦਿਨ, ਇੱਕ ਵਾਰੀ ਆ ਜਾਂਗੇ, ਦੋ ਵਾਰੀ ਆ ਜਾਂਗੇ, ਕਿੰਨੀ ਕੁ ਵਾਰੀ ਆਵਾਂਗੇ। ਇਹ ਮੀਡੀਆ ਹੀ ਹੈ ਜਿਹੜਾ ਸਾਰੀ ਜਿਹੜੀ ਕਵਰੇਜ ਹੈ, ਸਾਰਾ ਕੁਝ ਜਿਹੜਾ ਹਾਲਾਤ ਜਿਹੜਾ ਹੈ ਉਹ ਤੋਂ ਜਾਣੂ ਕਰਵਾ ਰਿਹਾ। ਮੀਡੀਆ ਦੇ ਬਹੁਤ ਧੰਨਵਾਦੀ ਹਾਂ ਜੀ ਅਸੀਂ। ਮੀਡੀਆ ਨਾ ਹੋਵੇ ਤਾਂ ਕੁਝ ਨਹੀਂ ਹੋ ਸਕਦਾ, ਬੜੀ ਮੁਸ਼ਕਲ ਹੈ ਜੀ। ਧੰਨਵਾਦ ਮੀਡੀਆ ਦਾ ਜੀ।
ਆ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਪਹਿਲੇ ਦਿਨ ਹਾਲਾਤ ਕੁਝ ਹੋਰ ਦੇ ਸੀਗੇ, ਰੋਇਆ ਕੁਰਲਾਇਆ ਜਾ ਰਿਹਾ ਸੀਗਾ ਕਿ ਸਾਡਾ ਘਰ ਟੁੱਟਦਾ, ਕਿਉਂਕਿ ਸੱਤ ਨਸੀਬ ਨਹੀਂ ਸੀ ਹੁੰਦੀ। ਫਿਰ ਉਸ ਤੋਂ ਬਾਅਦ ਜਦੋਂ ਐਮਐਚ ਪੰਜਾਬ ਚੈਨਲ ਦੀ ਟੀਮ ਪਹੁੰਚਦੀ ਹੈ, ਕਵਰੇਜ ਕਰਦੇ ਆ, ਜਾਂ ਵਿਦੇਸ਼ਾਂ ਤੋਂ ਬੈਠੇ, ਆਪਣੇ ਤੇ ਇੰਡੀਆ ਦੀ ਗੱਲ ਛੱਡੋ, ਵਿਦੇਸ਼ਾਂ 'ਚ ਬੈਠੇ ਗਏ ਵੀਰ ਜਿਹੜੇ ਉਹ ਵੀ ਮਦਦ ਕਰਦੇ ਪਏ ਨੇ।
ਹਾਂਜੀ ਮੈਮ, ਮੈਂ ਅ, ਭਾਜੀ ਉਹਨਾਂ ਦਾ ਬਹੁਤ ਬਹੁਤ ਸ਼ੁਕਰਵਾਦ ਕਰਦੀ ਹਾਂ ਜਿਹੜੇ ਦੁਬਈ ਤੋਂ ਦਿਨ ਆਏ ਸੀ ਅਮਨ ਬ੍ਰਦਰ, ਤੇ ਉਹਨਾਂ ਨੇ ਮਤਲਬ ਕਿ ਸਾਡੀ ਬਹੁਤ ਮਦਦ ਕੀਤੀ ਆ। ਇਹ ਅੱਜ ਅੰਕਲ ਵੀ ਆਇਆ ਤੇ ਅੰਕਲ ਵੀ ਸਾਡੀ ਮਦਦ ਕਰਾ ਕੇ ਗਏ ਆ ਤੇ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦੀ ਹਾਂ ਤੇ ਵਾਹਿਗੁਰੂ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਇਹਨਾਂ ਦੀ ਲੰਬੀ ਉਮਰ ਕਰੇ, ਇਹਨਾਂ ਦੀ ਕਮਾਈ ਵਿੱਚ ਬਰਕਤ ਵਾਧਾ ਪਾਵੇ। ਤੇ ਮੇਰੀ ਇਹੀ ਰਿਕੁਐਸਟ ਆ ਸਾਰੇ ਵੀਰ ਭਰਾ ਭੈਣ ਭਰਾਵਾਂ ਅੱਗੇ ਕਿ ਅਸੀਂ ਮਤਲਬ ਕਿ ਬਹੁਤ ਗਰੀਬ ਆ, ਸਾਡੀ ਹੈਲਪ ਕੀਤੀ ਜਾਵੇ, ਕਿਉਂਕਿ ਸਾਡਾ ਘਰ ਟੁੱਟ ਪੁੱਟ ਗਿਆ ਆ। ਅਸੀਂ ਬੜੀ ਮੁਸ਼ਕਲ ਨਾਲ ਘਰ ਬਣਾਇਆ ਸੀ, ਇੱਕ ਇੱਕ ਰੁਪਈਆ ਕਰਕੇ ਜੋੜ ਕੇ, ਤੇ ਹੁਣ ਸਾਡੇ ਕੋਲ ਮਤਲਬ ਕਿ ਸਾਡੇ 'ਚ ਆਸ ਵੀ ਨਹੀਂ ਆ ਕਿ ਆਪਾਂ ਖੁਦ ਆਪਣਾ ਘਰ ਬਣਾ ਸਕੀਏ। ਤੇ
ਟੋਟਲ ਪੈਸੇ ਹੁਣ ਤੱਕ ਪਹਿਲੇ ਦਿਨ ਤੋਂ ਲੈ ਕੇ ਹੁਣ ਤੱਕ ਕਿੰਨੇ ਆਏ, ਆਨਲਾਈਨ ਕਿੰਨੇ ਹੋਏ ਨੇ ਤੇ ਕੈਸ਼ ਕਿੰਨੇ ਹੋਏ ਨੇ?
ਮੈਮ ਇੱਕ ਲੱਖ ਨੱਬੇ।
ਜਿਹੜੇ ਦੁਬਈ ਤੋਂ ਆਏ ਸੀਗੇ ਉਸ ਦਿਨ ਪਹਿਲੇ ਦਿਨ ਜਦੋਂ ਆਏ, ਕੈਸ਼ ਕਿੰਨਾ ਦੇ ਕੇ ਜਾਂਦੇ ਨੇ?
ਮੈਮ, ਜਦੋਂ ਦੁਬਈ ਤੋਂ ਮੇਰੇ ਬ੍ਰਦਰ ਆਏ ਸੀ, ਵੱਡੇ ਬ੍ਰਦਰ ਆਏ ਸੀ, ਮਾਮਨ ਬ੍ਰਦਰ, ਉਹ ਮੈਨੂੰ ਵੀਹ ਹਜ਼ਾਰ ਦੀ ਮਤਲਬ ਕਿ ਨਗਦ ਕੈਸ਼ ਦੇ ਕੇ ਗਏ ਸੀ ਮੈਮ।
ਅੱਜ ਅੰਕਲ ਹੁੰਦੇ ਵੱਲੋਂ ਵੀ ਚੈੱਕ ਕੱਟ ਕੇ ਦਿੱਤਾ ਗਿਆ, ਕਿੰਨੇ ਦਾ ਸੀਗਾ?
ਹਾਂਜੀ ਮੈਮ, ਵੀਹ ਹਜ਼ਾਰ ਦਾ ਕੈਸ਼ ਚੈੱਕ ਕੱਟ ਕੇ ਦੇ ਗਏ।
ਆਨਲਾਈਨ ਹੁਣ ਤੱਕ ਕਿੰਨੀ ਪੇਮੈਂਟ ਹੋ ਚੁੱਕੀ ਹੈ?
ਇੱਕ ਲੱਖ ਨੱਬੇ ਹਜ਼ਾਰ ਨੌ ਹਜ਼ਾਰ ਦੇ ਲੱਗ ਸਾਗੇ।
ਆਨਲਾਈਨ ਜਿਹੜੀ ਹੋ ਚੁੱਕੀ ਹੈ।
ਹਾਂਜੀ ਹਾਂਜੀ।
ਹਾਂ, ਕੀ ਕਹਿਣਾ ਚਾਹੁੰਦੇ ਉਹਨਾਂ ਨੇ ਜਿਨ੍ਹਾਂ ਨੇ ਆਪਣੇ ਹਿੱਸੇ ਦੇ ਵਿੱਚੋਂ, ਤੁਸੀਂ ਦੱਸ ਸਕਦੇ ਹੋ ਕਿ ਕਿਹਨਾਂ ਕਿਹਨਾਂ ਦੇ ਨਾਂ ਤੋਂ ਜਿਹੜੀ ਪੇਮੈਂਟ ਜਿਹੜੀ ਤੁਹਾਨੂੰ ਹੋਈ ਹੈ? ਹੁਣ ਤੱਕ ਦੀ ਪੇਮੈਂਟ ਜਿਹੜੀ ਹੈਗੀ ਹੈ ਇਹਨਾਂ ਦੀ ਅਵਤਾਰ ਸਿੰਘ ਇਕਵੰਜਾ ਸੌ, ਉਸ ਤੋਂ ਬਾਅਦ ਫਿਰ ਅਵਤਾਰ ਸਿੰਘ ਜਿਹੜਾ ਇਕਵੰਜਾ ਸੌ, ਰਜਿੰਦਰ ਸਿੰਘ ਜਿਹੜਾ ਆ ਉਹ ਅੱਠ ਹਜ਼ਾਰ ਹੈਗਾ ਤੇ ਸ- ਸਵਰਨਜੀਤ ਸਿੰਘ ਜਿਹੜਾ ਗਿਆਰਾਂ ਹਜ਼ਾਰ, ਅਮਨਦੀਪ ਜਿਹੜਾ ਗਿਆਰਾਂ ਹਜ਼ਾਰ, ਜਸਵੰਤ ਸਿੰਘ ਜਿਹੜਾ ਆ ਉਹ ਬਾਈ ਹਜ਼ਾਰ ਦਿੰਦਾ ਹੈ, ਸੁਖਦੇਵ ਜਿਹੜਾ ਗਿਆਰਾਂ ਹਜ਼ਾਰ ਦਿੰਦਾ ਹੈ, ਫਿਰ ਜਸਵੰਤ ਗਿਆਰਾਂ ਹਜ਼ਾਰ ਹੈ, ਸਿਮਰਨਜੀਤ ਸਿੰਘ ਜਿਹੜਾ ਪੱਚੀ ਹਜ਼ਾਰ ਹੈ ਤੇ ਸੀਮਾ ਜਿਹੜੀ ਹੈਗੀ ਹੈ ਇਹ ਤਾਂ ਇਹ ਤੁਹਾਡੇ ਖੁਦ ਦਾ ਹੈਗਾ।
ਹਾਂਜੀ
ਇਹ ਹੁਣ ਤੱਕ ਜਿਹੜੀ ਹੈ ਮਿਨੀਮਮ ਜਿਹੜੀ ਹੈ ਇੱਕ ਲੱਖ ਤੇ ਕੁਛ ਜਿਹੜੀ ਪੌਣੇ ਡੇਢ ਪੌਣੇ ਦੋ ਲੱਖ ਜਿਹੜੀ ਹੈ ਹੁਣ ਤੱਕ ਇਹਨਾਂ ਨੂੰ ਜਿਹੜੀ ਹੈ ਮਦਦ ਹੋ ਚੁੱਕੀ ਹੈ। ਕਿਵੇਂ ਦੇਖਦੇ ਹੋ, ਕਿਉਂਕਿ ਅਲੱਗ-ਅਲੱਗ ਜਿਹੜੇ ਆ ਵਿਦੇਸ਼ਾਂ 'ਚ ਵੀ ਬੈਠੇ, ਪੰਜਾਬ 'ਚ ਵੀ ਜਿਹੜੇ ਬੈਠੇ ਆ, ਉਹ ਮਦਦ ਤੁਹਾਡੀ ਪਰਿਵਾਰਾਂ ਦੀ ਕਰਦੇ ਪਏ ਨੇ ਘਰ ਨੂੰ ਮੁੜ ਪਹਿਲਾਂ ਵਾਂਗੂ ਖੜਾ ਕਰਨ ਵਾਸਤੇ।
ਹਾਂਜੀ ਮੈਮ, ਸਾਡੇ ਘਰ ਭਾਜੀ ਆਏ ਸੀ ਦੁਬਈ ਤੋਂ, ਮਾਮਨ ਭਾਜੀ, ਉਹਨਾਂ ਦੀ ਟੀਮ ਆਈ ਸੀ। ਉਹ ਸਾਡੀ ਬਹੁਤ ਹੈਲਪ ਕਰਕੇ ਗਏ ਆ। ਉਹਨਾਂ ਨੇ ਸਾਡਾ ਦੁੱਖ ਸੁਣਿਆ, ਇੱਥੇ ਆਏ ਸਾਡੇ ਕੋਲ, ਉਹ ਸਾਡੀ ਹੈਲਪ ਕਰਕੇ ਗਏ ਆ। ਅੱਜ ਅੰਕਲ ਵੀ ਆਇਆ, ਅੰਕਲ ਉਹਨਾਂ ਨੇ ਵੀ ਸਾਡੀ ਜਿੰਨੀ ਕੁ ਹੋ ਸਕੇ ਮਦਦ ਕੀਤੀ ਆ। ਤੇ ਅਸੀਂ ਇਹੀ ਚਾਹੁੰਦੇ ਹਾਂ ਕਿ ਜਿਹੜੇ ਹੁਣ ਕੋਈ ਹੋਰ ਜਿਨ੍ਹਾਂ ਨੇ ਕ- ਮਦਦ ਕਰਨੀ ਆ, ਪਲੀਜ਼ ਸਾਡੇ ਨਾਲ ਸਾ- ਸਾਡੇ ਨੰਬਰ ਤੇ ਕੰਟੈਕਟ ਕਰੇ, ਪਲੀਜ਼ ਸਾਡੀ ਮਦਦ ਕਰੇ, ਕਿਉਂਕਿ ਸਾਨੂੰ ਜ਼ਰੂਰਤ ਹੈ ਇਸ ਟਾਈਮ ਮਦਦ ਦੀ।
ਦੁਬਈ ਤੋਂ ਜਿਹੜੇ ਇੱਥੇ ਪਹੁੰਚਦੇ ਨੇ, ਕਿਹਨਾਂ ਨਾਲ ਕੰਟੈਕਟ ਕਰਕੇ ਤੁਹਾਡੇ ਤੱਕ ਪਹੁੰਚਦੇ ਨੇ, ਕੁਝ ਦੱਸ ਸਕਦੇ ਹੋ ਕਿਹੜੇ ਚੈਨਲ ਨਾਲ ਕੰਟੈਕਟ ਕਰਕੇ ਤੁਹਾਡੇ ਤੱਕ ਪਹੁੰਚਦੇ ਨੇ?
ਹਾਂਜੀ ma'am, M H Punjab ਅ, ਪ੍ਰਦੀਪ ਬ੍ਰਦਰ ਤੇ ਉਹ ਮਤਲਬ ਕਿ ਸਾਡੇ ਨਾਲ ਉਹਨਾਂ ਨੇ ਦੁਬਈ ਵਾਲੇ ਅਮਨ ਬ੍ਰਦਰ ਨੂੰ ਕਨੈਕਟ ਕਰਵਾਇਆ ਸੀ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਪ੍ਰਦੀਪ ਬ੍ਰਦਰ ਉਹਨਾਂ ਦਾ ਤੇ ਨੀਰੂ ਦੀਦੀ ਹੋਣੇ ਮੇਰੇ ਜਿਹੜੇ ਆ, ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੇ ਵਾਹਿਗੁਰੂ ਉਹਨਾਂ ਦੀ ਵੀ ਲੰਬੀ ਉਮਰ ਕਰੇ ਤੇ ਇਹਨਾਂ ਦੀ ਕਮਾਈ 'ਚ ਵੀ ਬਰਕਤ ਵਾਧਾ ਪਾਏ। ਬੈਠ ਸੇਵਾ ਆਪਾਂ ਇਹਨਾਂ ਨੂੰ ਕੁਝ ਚਾਹ ਪਾਣੀ ਵੀ ਨਹੀਂ ਪੁੱਛਿਆ ਜਦੋਂ ਆਉਂਦੇ ਆ ਇਹ।
ਹਾਂਜੀ, ਤੇ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਸੋ ਇਸ ਪਰਿਵਾਰ ਨਾਲ ਗੱਲਬਾਤ ਕੀਤੀ ਕਿ ਮਿਨੀਮਮ ਡੇਢ ਤੋਂ ਪੌਣੇ ਦੋ ਲੱਖ ਜਿਹੜਾ ਹੁਣ ਤੱਕ ਇਹਨਾਂ ਨੂੰ ਮਿਲ ਚੁੱਕਿਆ, ਜਿੱਥੇ ਉਹਨਾਂ ਦਾ ਕਹਿਣਾ ਸੀਗਾ ਕਿ ਸਾਡੀ ਜਿਹੜੀ ਮਦਦ ਕੀਤੀ ਗਈ, ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਉਹਨਾਂ ਦੇ ਵੱਲੋਂ ਕੀਤਾ ਗਿਆ। ਸਪੈਸ਼ਲ thanks ਜਿਹੜਾ ਐਮਐਚ ਪੰਜਾਬ ਚੈਨਲ ਦੇ ਵੱਲੋਂ ਉਹਨਾਂ ਦਾ ਕੀਤਾ ਗਿਆ, ਜਿਨ੍ਹਾਂ ਨੇ ਹੁਣ ਤੱਕ ਜਿਹੜਾ ਉਹਨਾਂ ਨੂੰ ਮੈਂ ਤਸਵੀਰਾਂ ਜਿਹੜੀਆਂ ਉਸ ਘਰ ਦੀਆਂ ਜ਼ਰੂਰ ਦਿਖਾਉਣਾ ਚਾਹਾਂਗੇ, ਜਿਹੜੇ ਘਰ ਜਿਹੜਾ ਢਹਿ ਢੇਰੀ ਹੋਇਆ, ਬਿਲਕੁਲ ਜਿਹੜਾ ਦਰਿਆ ਦਾ ਪਾਣੀ ਜਿਹੜਾ ਉਸ ਘਰ ਦੇ ਨਾਲ ਵਸਦਾ ਪਿਆ ਸੀ, ਜਿੱਥੇ ਸੱਤ ਜਿਹੜੀ ਹੈ ਰੀਸੈਂਟਲੀ ਮਿਨੀਮਮ ਚਾਰ ਤੋਂ ਪੰਜ ਮਹੀਨੇ ਪਹਿਲਾਂ ਇਹ ਘਰ ਦੀ ਤਿਆਰੀ ਕੀਤੀ ਜਾਂਦੀ ਹੈ, ਪਰ ਜਦੋਂ ਰਾਵੀ ਦਰਿਆ ਦੇ ਵਿੱਚ ਪਾਣੀ ਉਫਾਨ ਤੇ ਹੁੰਦਾ ਤਾਂ ਉਹ ਪ- ਉਫਾਨ ਜਿਹੜਾ ਬਿਲਕੁਲ ਅਸ ਅੰਦਰ ਤੱਕ ਪਹੁੰਚਦਾ, ਜਿੱਥੇ ਉਹ ਘਰ ਜਿਹੜੀਆਂ ਜੜ੍ਹਾਂ ਤੱਕ ਹਿਲਾ ਕੇ ਰੱਖ ਦਿੰਦਾ। ਸੋ ਉਸ ਪਰਿਵਾਰ ਦੇ ਵੱਲੋਂ ਜਿਹੜਾ thank you ਉਹਨਾਂ ਵੀਰਾਂ ਦੇ ਲਈ ਕੀਤਾ ਗਿਆ, ਜਿਨ੍ਹਾਂ ਨੇ ਹੁਣ ਤੱਕ ਜਿਹੜੇ ਇੰਨੇ ਪੈਸੇ ਪਾਏ ਨੇ। ਸੋ ਮਿਲਦੇ ਹਾਂ ਕਿਸੇ ਹੋਰ ਥਾਂ ਦੇ ਉੱਤੇ ਕਿਸੇ ਹੋਰ ਕੜੀ ਦੇ ਲਈ, ਤਦ ਤੱਕ ਲਈ ਜੁੜੇ ਰਹੋ ਐਮਐਚ ਪੰਜਾਬ ਦੇ ਨਾਲ। ਮੈਂ ਨੀਰੂ, ਸਤਿ ਸ਼੍ਰੀ ਅਕਾਲ।